ਪਤਾ ਨਹੀਂ ਮੈਂ ਸੈੱਟ ਕੀਤਾ ਕਿ ਨਹੀਂ ਕੀਤਾ। ਕੀਤਾ ਹੈ ਤੁਸੀਂ not made for kids. Set ਕੀਤਾ ਹੁੰਦਾ ਆ। ਹਮ। ਅਕਸ਼ੇ, ਅੰਕੂ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਕਿਵੇਂ ਹੋ? Welcome. ਕੀ ਹਾਲ ਨੇ ਤੁਹਾਡੇ? ਆਵਾਜ਼ ਆ ਰਹੀ ਹੈ ਕਿ ਨਹੀਂ? ਸਤਿ ਸ਼੍ਰੀ ਅਕਾਲ। ਹਾਂ, ਮੈਂ ਵੀ ਠੀਕ ਹਾਂ, ਵਧੀਆ, ਸਭ ਵਧੀਆ। ਹੋਰ ਸੁਣਾਓ, ਕਿਵੇਂ ਚੱਲ ਰਹੀ ਹੈ ਲਾਈਫ? ਹਾਂਜੀ, ਸਕੂਲ ਤੋਂ ਆ ਗਏ ਸੀਗੇ, ਢਾਈ ਕੁ ਵਜੇ ਘਰ ਆ ਜਾਈਦਾ ਆ। ਹੁਣ ਥੋੜਾ ਲੇਟ ਹੋਣ ਲੱਗੀ ਨਾ, ਇਹ ਦਿਨਾਂ 'ਚ ਜਾ ਕੇ ਸਕੂਲ ਲੇਟ ਹੋ ਜਾਂਦੇ ਨੇ। ਅੱਛਾ ਜੀ, ਵੈਰੀ ਗੁੱਡ, ਕੰਗ੍ਰੈਚੁਲੇਸ਼ਨ। ਕਦੋਂ ਆ ਮੈਰਿਜ? ਅੱਛਾ, ਠੀਕ ਹੈ। ਵੱਡੇ ਨੇ ਤੁਹਾਡੇ ਤੋਂ?
ਅੱਛਾ, ਛੋਟੇ ਨੇ, ਓਕੇ। ਠੀਕ ਆ। ਬੰਨੇ ਹੋਏ ਦਿਨ ਤਾਂ ਜਲਦੀ ਜਲਦੀ ਆ ਜਾਂਦੇ ਆ। ਲਾਈਵ ਤੇ ਆ ਜਾਣਗੇ, ਬਸ ਆਉਣ ਵਾਲੇ ਨੇ। ਫਿਰ ਬਾਹਲੀ ਰੌਣਕ ਲੱਗ ਜਾਂਦੀ ਹੈ। ਰਾਤ ਵਾਲਾ ਲਾਈਵ ਬਹੁਤ ਵਧੀਆ ਸੀਗਾ। ਦੋ ਘੰਟੇ ਮਤਲਬ ਲਾਈਵ ਰਿਹਾ, ਸਾਢੇ ਸੱਤ ਤੋਂ ਸਾਢੇ ਨੌ ਵਜੇ ਤੱਕ। ਬਹੁਤ ਵਧੀਆ ਸੀ। ਹਾਂ। ਹਾਂਜੀ, ਦੋ ਵਾਰ ਆਨੇ ਆ, ਇਸ ਟਾਈਮ ਵੀ ਔਰ ਰਾਤ ਨੂੰ ਵੀ ਸਾਢੇ ਕੁ ਸੱਤ ਤੋਂ ਸਾਢੇ ਸੱਤ, ਪੌਣੇ ਕੁ ਅੱਠ ਵੀ ਹੋ ਜਾਂਦੇ ਆ ਕਈ ਵਾਰੀ। ਰਾਤੀ ਕਾਫੀ ਜਾਣੇ ਸੀਗੇ, ਫਿਰ ਕਾਫੀ ਗੱਲਾਂ ਕੀਤੀਆਂ, ਬਹੁਤ ਵਧੀਆ, ਮਤਲਬ ਬਹੁਤ ਵਧੀਆ ਸੀ। ਹਾਂ। ਅੱਛਾ। ਹਾਂ, ਰਾਤ ਕੱਲ ਮੈਂ ਯਾਦ ਤਾਂ ਕੀਤਾ ਸੀ ਤੁਹਾਨੂੰ ਰਾਤੀ ਲਾਈਵ ਦੇ ਵਿੱਚ, ਪਰ ਫੇਰ ਗੱਲਾਂ ਗੁੱਲਾਂ ਦੇ ਵਿੱਚ ਫੇਰ ਭੁੱਲ ਗਈ ਮੈਂ। ਨਹੀਂ ਤਾਂ ਨਾਮ ਲੈ ਲਈਦਾ ਆ ਵੀ ਉਹ ਨੀ ਆਏ, ਉਹ ਨੀ ਆਏ, ਏਦਾਂ ਕਰਕੇ। ਹੂੰ। ਕੱਲ ਸਾਢੇ ਨੌ ਵਜੇ ਤੱਕ ਅ ਲਾਈਵ ਕੀਤਾ ਤੇ ਫੇਰ ਵੀ ਉਹ ਕਰੀ ਗਏ, ਨਾ ਜਾਓ ਹਲੇ, ਨਹੀਂ ਜਾਣਾ ਹੈਗਾ ਹਨਾ ਵੀ ਵੀ ਦਸ ਕੁ ਵਜੇ ਤੱਕ ਰੁਕ ਜਾਓ। ਮੈਂ ਕਿਹਾ ਨਹੀਂ, ਮੈਂ ਤਾਂ ਕਮੈਂਟਰੀ ਕਰਦੀ ਥੱਕ ਜਾਂਦੀ ਆ, ਵੀ ਤੁਸੀਂ ਤਾਂ ਸਿਰਫ ਮੈਸੇਜ ਕਰਨਾ ਹੁੰਦਾ, ਮੈਂ ਬੋਲਣਾ ਹੁੰਦਾ ਆ। ਹਾਂ, ਬਹੁਤ ਦਿਲ ਲੱਗ ਜਾਂਦਾ ਆ, ਬਹੁਤ ਜ਼ਿਆਦਾ। ਮੈਨੂੰ ਸਾਰੇ ਹੀ ਕਹਿ ਦਿੰਦੇ ਨੇ ਵੀ ਬੜਾ ਵਧੀਆ ਲੱਗਦਾ ਸਾਨੂੰ। ਤੇ ਮੈਂ ਕਹਿ ਦਿੰਦੀ ਹਾਂ ਚਲੋ ਚੰਗੀ ਗੱਲ ਆ, ਮੈਨੂੰ ਵੀ ਵਧੀਆ ਲੱਗਦਾ ਤੁਹਾਡੇ ਨਾਲ ਗੱਲ ਕਰਕੇ। ਬਾਏ ਫੇਸ ਤਾਂ ਨਹੀਂ ਮਿਲ ਹੁੰਦਾ, ਚਲੋ ਏਦਾਂ ਹੀ ਹਨਾ। ਸਾਰਿਆਂ ਦੇ ਨਾਲ ਗੱਲਬਾਤ ਹੋ ਜਾਂਦੀ ਆ। ਮੇਰੇ ਇੱਥੇ ਲਾਈਵ ਦੇ ਵਿੱਚ ਇਹ ਇਹ ਤਾਂ ਹੈ। ਮੈਸੇਜ ਟਾਈਪ ਕਰ ਜ਼ਿਆਦਾ ਔਖੇ ਨੇ। ਉਹ ਬਸ ਨਾ ਜਦੋਂ ਆਦਤ ਪੈ ਜਾਂਦੀ ਹੈ ਨਾ ਫਿਰ। ਮੈਂ ਸਮਝਦੀ ਹਾਂ ਪ੍ਰੋਬਲਮ ਹਰੇਕ ਨੂੰ ਹੀ ਆ। ਸਾਰੇ ਹੀ ਆਪਣੇ ਦੁੱਖ ਰੋਂਦੇ ਆ।
ਲਾਈਵ ਦੇ ਵਿੱਚ ਨਾ ਮਸਾਂ ਹੀ ਇੱਕ ਕੁੜੀ ਆ, ਤੇ ਜੇ ਕੋਈ ਕੁੜੀ ਹੁੰਦੀ ਆ ਨਾ ਲਾਈਵ ਦੇ ਵਿੱਚ, ਸਾਰੇ ਵੈਸੇ ਲੜਕੇ ਨੇ, ਤੁਹਾਡੀ ਇੱਕ ਏਜ ਦੇ ਹੀ ਨੇ। ਤੇ ਉਹ ਨਾ ਮਾਂ ਫਿਰ ਉਹਨੂੰ ਬੜਾ ਤੰਗ ਕਰਦੇ ਆ ਹਨਾ। ਤੇ ਉਹ ਕੁੜੀ ਆ ਇੱਕ ਵਿਚਾਰੀ, ਛੋਟੀ ਹੋਈ ਆ ਉਹ, ਹਜੇ ਉੱਨੀ ਕੁ ਸਾਲ ਦੀ ਹੋਈ ਆ ਹਨਾ। ਤੇ ਇੰਨਾ ਉਹਨੂੰ ਪਰੇਸ਼ਾਨ ਕਰਦੇ ਆ, ਮੈਂ ਕਹਿ ਦਿੰਦੀ ਆ ਤੁਸੀਂ ਵੀ ਕੁੜੀਆਂ ਨੂੰ ਪਰੇਸ਼ਾਨ ਕਰਦੇ ਹੋ ਨਾ, ਫਿਰ ਉਹ ਆਉਂਦੀਆਂ ਨੀ ਲਾਈਵ ਦੇ। ਉਹ ਉਹ ਮੈਨੂੰ ਕਹੀ ਜਾਵੇ, ਦੀਦੀ ਇਹਨਾਂ ਨੂੰ ਸਮਝਾਓ, ਇਹ ਕਿੰਨਾ ਬੋਲਦੇ ਆ। ਬਹੁਤ ਸਾਰੇ ਹੀ ਲੱਗ ਜਾਂਦੇ ਨੇ, ਉਹਦੇ ਪਿੱਛੇ ਪੈ ਜਾਂਦੇ ਆ। ਮਤਲਬ ਏਦਾਂ ਵਧੀਆ ਲੱਗਦਾ ਸਾਰਿਆਂ ਨੂੰ। ਹੂੰ। ਨਹੀਂ, ਉਹ ਤਾਂ ਕੁੜੀ ਹੋਈ ਆ। ਇਹ ਤਾਂ ਹੈ। ਕਈ ਵਾਰੀ ਇਹ ਭੁਲੇਖਾ ਵੀ ਖਾ ਜਾਂਦੇ ਵੀ ਸੱਚੀ ਸੱਚੀ ਦੱਸ ਕੁ- ਕੁੜੀ ਆ ਕਿ ਨਹੀਂ। ਬਹੁਤ ਫਨ ਕਰਦੇ ਆ ਸਾਰੇ। ਮਤਲਬ ਤੁਸੀਂ ਵੀ ਇਹ ਸੋਚਦੇ ਹੋ ਹੈਂ, ਸਹੀ ਗੱਲ ਹੈ ਇਹ ਤਾਂ ਵੈਸੇ। ਕਈ ਲੜਕੇ ਵੀ ਲੜਕੀਆਂ ਦੀ ਆਈਡੀ ਤੋਂ ਹਨਾ ਗੱਲਾਂ ਕਰਦੇ ਰਹਿੰਦੇ ਆ। ਏਦਾਂ ਮੇਰੇ ਹਸਬੈਂਡ ਦੇ ਨਾਲ ਵੀ ਹੋ ਗਿਆ ਸੀਗਾ। ਕੁੜੀ ਸਮਝ ਕੇ ਉਹਦੇ ਨਾਲ ਗੱਲਾਂ ਕਰੀ ਗਏ। ਤੇ ਦੋ ਤਿੰਨ ਮਹੀਨੇ ਗੱਲਾਂ ਗੁੱਲਾਂ ਕਰੀ ਗਏ, ਮੈਨੂੰ ਤਾਂ ਦੱਸਿਆ ਨੀ। ਤੇ ਬਾਅਦ ਚੋਂ ਉਹ ਕੁੜੀ ਜਾਣੀ ਏਦਾਂ ਬਣੀ ਹੋਈ ਸੀ ਕਿ ਮੈਂ ਇੰਗਲੈਂਡ ਰਹਿੰਦੀ ਆ। ਤੇ ਉਹ ਕਹਿੰਦੀ ਨਾ ਕਿ ਮੈਂ ਤੁਹਾਨੂੰ ਮਿਲਣ ਆ ਰਹੀ ਹਾਂ ਇੰਡੀਆ, ਕਿ ਮੈਂ ਇੱਧਰ ਸੁਣੋ, ਮੈਂ ਤੁਹਾਨੂੰ ਸੁਣਾਨੀ ਆ ਇੰਸੀਡੈਂਟ। ਉਹ ਕਹਿੰਦੀ ਨਾ ਕਿ ਮੈਂ ਤਾਂ ਇੰਡੀਆ ਆਣਾ ਆ, ਬੰਬੇ ਸਾਈਡ, ਤੇ ਮੈਂ ਤੁਹਾਨੂੰ ਮਿਲਣ ਆਉਂਗੀ ਹੈ ਨਾ ਪੰਜਾਬ। ਇਹ ਤਾਂ ਬੜੇ ਖੁਸ਼ ਸੀਗੇ ਹੈ ਨਾ ਵੀ ਮੈਂ ਬਾਹਰੋਂ ਆਉਣਾ, ਕੁੜੀ ਨੇ ਮੈਨੂੰ ਮਿਲਣ, ਮੇਮ ਨੇ ਆਣਾ। ਤੇ ਦੂਏ ਦਿਨ ਹੈ ਨਾ ਅਹ ਉਹ ਕੁੜੀ ਕਹਿੰਦੀ ਕਿ ਮੈਂ ਤਾਂ ਪਹੁੰਚ ਗਈ ਬੰਬੇ, ਤੇ ਕਹਿੰਦੀ ਨਾ ਮੈਂ ਫਸ ਗਈ। ਇਹ ਕਹਿੰਦੇ ਕੀ ਹੋ ਗਿਆ? ਕਹਿੰਦੀ ਮੇਰੇ ਕਾਗਜ਼ ਪੱਤਰ ਜਿਹੜੇ ਸੀਗੇ, ਡਾਕੂਮੈਂਟਸ ਉੱਥੇ ਹੀ ਰਹਿ ਗਏ, ਤੇ ਹੁਣ ਇਹ ਮੇਰੇ ਤੇ ਮੇਰੇ ਕੋਲੋਂ ਨਾ ਪੈਸੇ ਮੰਗਦੇ ਆ ਏਅਰਪੋਰਟ ਵਾਲੇ, ਪੰਤਾਲੀ ਹਜ਼ਾਰ ਰੁਪਈਆ, ਵੀ ਮੇਰੇ ਕੋਲ ਹੈ ਨਹੀਂ। ਕਹਿੰਦੀ ਤੁਸੀਂ ਮੈਨੂੰ ਸੈਂਡ ਕਰ ਦਿਓ। ਜਦੋਂ ਇਹ ਨਾ ਚੰਗੀ ਤਰ੍ਹਾਂ ਫਸ ਗਏ ਤਦ ਮੈਨੂੰ ਦੱਸਿਆ। ਮੈਂ ਕਿਹਾ ਤੁਸੀਂ ਤਾਂ ਪਾਗਲ ਹੋ, ਉਹ ਪੈਸੇ ਲੈ ਕੇ ਹਨਾ, ਕੀ ਪਤਾ ਮੁੰਡਾ ਹੋਵੇ। ਫੇਰ ਮੰਨੇ ਵੀ ਹਾਂ, ਐਂ ਵੀ ਹੋ ਸਕਦਾ ਆ।
ਨਾ, ਕਲਾਸ ਤਾਂ ਮੈਂ ਕੀ ਲਗਾਉਣੀ ਸੀ। ਮੈਂ ਮੈਂ ਪਤਾ ਕੀ ਸੋਚਦੀ ਹੁੰਦੀ ਆ ਵੀ ਹਰੇਕ ਦੀ ਆਪਣੀ ਆਪਣੀ ਲਾਈਫ ਆ, ਜਿਵੇਂ ਮਰਜ਼ੀ ਜੀਵੇ। ਕੋਈ ਵੀ ਆ ਚਾਹੇ ਕੋ- ਹੁਣ ਆਪਾਂ ਜੇ ਮੈਰਿਜ ਕਰਵਾ ਲਈ, ਐ ਥੋੜਾ ਨਾ ਹੈਗਾ ਵੀ ਉਹਨੂੰ ਬੰਨ ਕੇ ਹੀ ਰੱਖਣਾ ਆ। ਮੈਂ ਹੈ ਨੀ ਨਾ ਇੰਨੀ ਗੁੱਸੇ ਜਿਹੇ ਵਾਲੀ ਨਹੀਂ ਹੈਗੀ। ਅੱਛਾ। ਤੁਹਾਨੂੰ ਕੀ ਲੱਗਦਾ ਕਿ ਮੈਂ ਏਦਾਂ ਬੋਲੂੰਗੀ? ਨਹੀਂ ਨਹੀਂ, ਸੱਚੀ ਮੈਂ ਮੈਂ ਕੁਛ ਨਹੀਂ ਕਿਹਾ। ਬਸ ਮੈਂ ਜ਼ਰੂਰ ਇੰਨਾ ਸਮਝਾਇਆ ਸੀ, ਪਾਗਲ ਕੁੜੀਆਂ ਵੀ ਅ, ਮੁੰਡੇ ਨੇ ਇਹ ਕੁੜੀਆਂ ਬਣ ਬਣ ਕੇ ਉਹ ਕਰਦੇ ਆ, ਵੀ ਏਦਾਂ ਹੀ ਲੁੱਟ ਲੈਂਦੇ ਨੇ ਸਾਰਿਆਂ ਨੂੰ। ਹੋਰ ਮੈਂ ਕਿਆ ਬੋਲਣਾ ਸੀਗਾ। ਵੈਸੇ ਸਿਆਣੇ ਆ ਹਨਾ, ਫਿਰ ਇਹ ਤਾਂ ਆਪਣੇ ਆ ਆਪਣੀ ਆਪਣੀ ਸਮਝ ਹੁੰਦੀ ਆ। ਕਿਸੇ ਦੇ ਸਮਝਾਉਣ ਤੇ ਕੋਈ ਨਹੀਂ ਸਮਝਦਾ ਹੁੰਦਾ ਕਦੀ ਵੀ। ਮੈਂ ਇਹ ਸੋਚਦੀ ਆ ਜਾਣੀ। ਨਹੀਂ, ਵੈਸੇ ਕਰਨੀ ਵੀ ਨਹੀਂ ਚਾਹੀਦੀ, ਬਿਲਕੁਲ ਹੀ ਨਹੀਂ ਕਰਨੀ ਚਾਹੀਦੀ ਇਹ। ਸਭ ਫੇਕ ਹੁੰਦਾ ਆ, ਸਭ ਧੋਖਾ ਦੇਣ ਵਾਲੇ ਹੁੰਦੇ ਆ। ਹੁਣ ਦੇਖੋ ਕਿੰਨੇ ਇੰਸੀਡੈਂਟ ਹੋ ਰਹੇ ਆ, ਐਨੇ ਸੋਹਣੇ ਸੋਹਣੇ ਮੁੰਡੇ ਕੁੜੀਆਂ ਮਰੀ ਜਾ ਰਹੇ ਨੇ ਹਨਾ। ਤੇ ਏਦਾਂ ਫਿਰ ਦੁੱਖ ਲੱਗਦਾ ਆ। ਪੇਰੈਂਟਸ ਸਾਨੂੰ ਕਿ ਕਿੰਨੀ ਮੁਸ਼ਕਲਾਂ ਦੇ ਨਾਲ ਪਾਲਦੇ ਆ। ਇਹ ਕੋਈ ਨਹੀਂ ਸਮਝ ਸਕਦਾ, ਠੀਕ ਹੈ ਨਾ, ਜੋ ਪਿਆਰ ਤੁਹਾਨੂੰ ਤੁਹਾਡੇ ਪੇਰੈਂਟਸ ਨੇ ਕਰਨਾ, ਤੁਹਾਡੀ ਫੈਮਿਲੀ ਨੇ ਕਰਨਾ, ਕੋਈ ਨਹੀਂ ਕਰ ਸਕਦਾ। ਹਾਂ, ਵੈਰੀ ਗੁੱਡ। ਹਾਂ, ਬਿਲਕੁਲ ਬਿਲਕੁਲ, ਇਹੀ ਇਹੀ ਟਾਈਮ ਹੁੰਦਾ। ਤੁਸੀਂ ਆਪਣੇ ਆਪ ਨੂੰ ਸੰਭਾਲਣਾ ਵੀ ਹੁੰਦਾ। ਇੱਕ ਤਾਂ ਜਵਾਨ ਹੁੰਦੇ ਹੋ ਤੁਸੀਂ, ਉੱਤੋਂ ਦੀ ਇਹ ਇਹ ਜਿਹੜੀ ਐਨਰਜੀ ਹੁੰਦੀ ਹੈ, ਇਹਨੂੰ ਅਗਰ ਅਸੀਂ ਸਹੀ ਲਾਈਨ ਤੇ ਲਗਾ ਦਈਏ, ਸਹੀ ਸਾਈਡ ਤੇ ਲਗਾ ਦਈਏ, ਤਾਂ ਸਾਰੀ ਜ਼ਿੰਦਗੀ ਆਪਣੀ ਨਾ ਸਫਲ ਹੋ ਜਾਂਦੀ ਹੈ। ਇੱਕ ਤਪੱਸਿਆ ਹੁੰਦੀ ਹੈ ਇਹ ਵੀ। ਇੱਥੋਂ ਹੀ ਭਟਕ ਜਾਂਦੇ ਨੇ ਸਾਰੇ ਹੀ। ਹੂੰ। ਹੁਣ ਆਹੀ ਦੇਖ ਲਓ ਕਿੰਨਾ ਹੋਇਆ ਇੰਸੀਡੈਂਟ ਜਿਹਾ ਹਨਾ, ਜਿਹੜਾ ਕੱਲ੍ਹ ਪਰਸੋਂ ਤੇ ਮੈਂ ਤਾਂ ਕੱਲ੍ਹ ਵੀ ਮੈਂ ਬੜਾ ਰੋਈ, ਅੱਜ ਵੀ ਬੜਾ ਰੋਂਦੀ ਸੀਗੀ। ਤੇ ਸੱਚ ਵੀ ਮੈਂ ਬਹੁਤ ਰੋਂਦੀ ਸੀਗੀ ਸਵੇਰੇ, ਤੇ ਮੈਂ ਕਿਹਾ ਕਿ ਅਗਰ ਤੁਸੀਂ ਛੱਡ ਦੋ ਹਨਾ। ਹਾਂ। ਹਾਂ।
ਹਾਂ, ਵੈਰੀ ਗੁੱਡ, ਹਾਂ, ਬਿਲਕੁਲ ਸਹੀ। ਠੋਕਰ ਲੱਗਣ ਤੇ ਜਿਹੜਾ ਸਮਝ ਜਵੇ ਨਾ, ਉਹਦੇ ਨਾਲੋਂ ਸਿਆਣਾ ਕੋਈ ਹੋ ਹੀ ਨਹੀਂ ਸਕਦਾ। ਬਿਲਕੁਲ ਸਹੀ ਹੈ ਇਹ। ਹੂੰ। ਕਿਉਂਕਿ ਇਸ ਦੁਨੀਆਂ ਤੇ, ਇਸ ਧਰਤੀ ਤੇ ਤੁਹਾਡੀ ਫੈਮਿਲੀ ਤੋਂ ਬਿਨਾਂ ਕੁਛ ਨਹੀਂ ਹੈਗਾ। ਜੇ ਤੁਹਾਡੇ ਨਾਲ ਨੇ ਨਾ, ਤੁਹਾਨੂੰ ਸਾਰੀ ਦੁਨੀਆਂ ਬਹੁਤ ਵਧੀਆ ਲੱਗਦੀ ਹੈ। ਇੱਕ ਮੇਰੇ ਨਾ ਪਾਪਾ ਸਾਨੂੰ ਇੱਕ ਕਹਾਣੀ ਸੁਣਾਉਂਦੇ ਹੁੰਦੇ ਸੀ ਛੋਟੇ ਹੁੰਦਿਆਂ ਨੂੰ, ਕਿ ਇੱਕ ਬੱਚਾ ਸੀਗਾ, ਛੋਟਾ ਜਿਹਾ ਬੱਚਾ, ਉਹ ਆਪਣੇ ਪਾਪਾ ਦੀ ਉਂਗਲ ਪਕੜ ਕੇ ਨਾ ਮੇਲੇ ਵਿੱਚ ਗਿਆ ਤੇ ਉਹਨੂੰ ਸਾਰਾ ਮੇਲਾ ਬਹੁਤ ਵਧੀਆ ਲੱਗ ਰਿਹਾ ਸੀਗਾ, ਹੈ ਨਾ। ਇੰਨਾ ਖੁਸ਼ ਸੀ ਨਾ ਉਹ ਬੱਚਾ, ਮਤਲਬ ਹਰੇਕ ਚੀਜ਼ ਨੂੰ ਦੇਖ ਦੇਖ ਕੇ, ਜਿਵੇਂ ਬੱਚੇ ਲੱਗ ਜਾਂਦੇ ਨੇ ਨਾ ਨੱਚਣ ਟੱਪਣ, ਉੱਦਾਂ ਕਰ ਰਿਹਾ ਸੀਗਾ। ਮਤਲਬ ਬੜਾ ਹੀ ਖੁਸ਼ ਸੀਗਾ ਉਹ ਬੱਚਾ ਮੇਲੇ ਦੇ ਵਿੱਚ। ਤੇ ਉਹ ਅਚਾਨਕ ਉਹਦੇ ਬੱਚੇ ਦੀ ਆਪਣੇ ਪਾਪਾ ਦੀ ਮਤਲਬ ਅ ਉਂਗਲ ਛੁੱਟ ਗਈ, ਹਨਾ, ਉਹ ਵਿਛੜ ਗਿਆ। ਤੇ ਹੁਣ ਉਹੀ ਮੇਲਾ ਉਹਨੂੰ ਭੈੜਾ ਲੱਗ ਰਿਹਾ ਸੀਗਾ। ਹੁਣ ਉਹੀ ਬੱਚਾ ਉੱਥੇ ਮੇਲੇ ਵਿੱਚ ਰੋਈ ਜਾ ਰਿਹਾ ਸੀਗਾ। ਉਹ ਕਹਿੰਦਾ ਸੀਗਾ ਕਿ ਮੈਨੂੰ ਇਹ ਚੀਜ਼ਾਂ ਤਾਂ ਹੀ ਵਧੀਆ ਲੱਗਦੀਆਂ ਨੇ ਜੇ ਮੇਰਾ ਮਾਂ ਪਿਓ ਮੇਰੇ ਨਾਲ ਨੇ। ਇਹ ਸਮਝਣ ਵਾਲੀ ਗੱਲ ਆ, ਹਨਾ। ਹੂੰ। ਹਾਂ, ਬਿਲਕੁਲ ਹੀ ਨਹੀਂ ਹੈਗਾ, ਬਿਲਕੁਲ ਹੀ ਨਹੀਂ ਹੈਗਾ। ਸਹੀ ਗੱਲ ਆ ਇਹ ਅੰਕੂ। ਅੱਛਾ। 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 ਅੱਛਾ, ਫੇਰ ਕਿੰਨੀ ਬੇਵਕੂਫ ਸੀਗੀ ਦੇਖ ਲਓ। ਬਿਲਕੁਲ ਹੀ ਬੇਵਕੂਫ ਸੀਗੀ ਫੇਰ। ਅੱਛਾ, ਓ ਮਾਈ ਗੋਡ। ਸ ਸਹੀ ਗੱਲ ਹੈ, ਏਦਾਂ ਹੀ ਤੰਗ ਕਰਦੀਆਂ ਨੇ, ਮੁੰਡੇ ਵੀ ਕਰਦੇ ਆ, ਕੁੜੀਆਂ ਵੀ ਕਰਦੀਆਂ ਨੇ, ਬੜੇ ਬੇਵਕੂਫ ਲੋਕ ਨੇ। ਨਹੀਂ ਨਹੀਂ, ਲੋੜ ਹੀ ਨਹੀਂ, ਕਿਸੇ ਨਾਲ ਨਹੀਂ ਗੱਲ ਕਰਨ ਦੀ ਜ਼ਰੂਰਤ ਹੈਗੀ। ਈਵਨ ਕਿ ਮੈਂ ਤਾਂ ਖੁਦ ਨਹੀਂ ਕਰਦੀ। ਹੁਣ ਮੈਂ ਦੇਖੋ, ਮੇਰੀ ਏਜ ਵੀ ਕਾਫੀ ਹੈਗੀ ਆ, ਅਰਾਊਂਡ ਫੋਰਟੀ ਫਾਈਵ ਹੈਗੀ ਆ ਮੈਂ, ਤੇ ਬੜਾ ਕੁਛ ਦੇਖਿਆ ਲਾਈਫ ਦੇ ਵਿੱਚ, ਵਾਧੂ ਕਰਦੇ ਆ। ਤੁਹਾਨੂੰ ਮੈਂ ਦੱਸਦੀ ਹਾਂ ਇੱਕ ਮੇਰਾ ਇੱਕ ਹੋਰ ਇੰਸੀਡੈਂਟ, ਮੈਨੂੰ ਨਾ ਮੇਰੇ ਹਸਬੈਂਡ ਨੇ ਫੋਨ ਲੈ ਕੇ ਦਿੱਤਾ। ਹੂੰ। ਅੱਛਾ। ਓ ਮਾਈ ਗੋਡ। ਅੱਛਾ, ਓਹੋ। ਬਹੁਤ ਖ਼ਰਾਬ ਨੇ ਕੁੜੀਆਂ ਅੰਕੂ, ਬਹੁਤ ਜ਼ਿਆਦਾ ਖ਼ਰਾਬ ਨੇ, ਸਹੀ ਗੱਲ ਆ ਇਹ। ਬਿਲਕੁਲ ਸਹੀ ਗੱਲ ਆ।
ਇੱਕ ਹੋਰ ਹੈਗਾ ਲੜਕਾ, ਹਜੇ ਹੈ ਵੀ ਨਹੀਂ, ਉਹਦੀ ਏਜ ਵੀ ਉਹਦੀ ਮਸਾਂ ਹੀ ਮਸਾਂ ਹੀ ਵੀਹ ਕੁ ਸਾਲ ਦਾ ਆ। ਉਹਨੇ ਏਦਾਂ ਮੈਨੂੰ ਦੱਸਿਆ, ਬਾਅਦ ਚੋਂ ਦੱਸਿਆ ਉਹਨੇ ਮੈਨੂੰ, ਆਪਣੇ ਇੱਥੇ ਹੀ ਆਉਂਦਾ ਲਾਈਵ ਦੇ ਵਿੱਚ। ਤੇ ਕੀ ਉੱਤਰਾਖੰਡ ਦੀ ਕੁੜੀ ਦੇ ਨਾਲ ਇੰਸਟਾ ਵਿੱਚ ਸੀਗਾ ਉਹ। ਪੰਜ ਛੇ ਮਹੀਨੇ ਗੱਲਾਂ ਕਰੀ ਗਿਆ ਕਰੀ ਗਿਆ, ਇਹ ਤੋਂ ਪੈਸੇ ਪੂਹੇ ਵੀ ਲੈ ਕੇ ਖਾ ਲਏ ਉਹਨੇ, ਕੁੜੀ ਨੇ। ਤੇ ਬਾਅਦ ਦੇ ਵਿੱਚ ਇਹਨੂੰ ਬੜੀਆਂ ਗਾਲਾਂ ਗੂਲਾਂ ਕੱਢੀਆਂ ਉਹਨੇ, ਮੈਨੂੰ ਏਦਾਂ ਹੀ ਸ਼ਾਇਦ ਦੱਸ ਰਿਹਾ ਸੀਗਾ ਉਹ। ਤੇ ਫਿਰ ਮੈਂ ਉਹਨੂੰ ਡਾਂਟਿਆ, ਮੈਂ ਕਿਹਾ ਇਹ ਕਿਹੜੀਆਂ ਗੱਲਾਂ ਨੇ ਤੁਹਾਡੀਆਂ? ਛੋਟੇ ਹੈਗੇ ਹੋ ਤੁਸੀਂ, ਇੰਸਟਾ ਘੱਟ ਚਲਾਇਆ ਕਰੋ। ਅਗਰ ਚਲਾਉਂਦੇ ਹੋ ਤਾਂ ਸਿਰਫ ਆਪਣਾ ਇੰਜੋਏ ਕਰੋ, ਹਨਾ, ਕਿਸੇ ਨੂੰ ਮੈਸੇਜ ਬਿਲਕੁਲ ਨਾ ਕਰੋ। ਓ ਹੋ, ਅੱਛਾ, ਵਾਹਿਗੁਰੂ, ਅੱਛਾ। ਸਭ ਝੂਠ, ਸਭ ਬਕਵਾਸ ਕਰਦੀਆਂ ਨੇ। ਇੱਥੇ ਕੋਈ ਕਿਸੇ ਨੂੰ ਕਿਸੇ ਨੂੰ ਕਿਸੇ ਤੱਕ ਕੋਈ ਮਤਲਬ ਨਹੀਂ ਹੈਗਾ। ਏਦਾਂ ਹੀ ਤਾਂ ਬੱਚੇ ਫਸ ਜਾਂਦੇ ਨੇ ਨਾ, ਚੜ੍ਹਦੀ ਉਮਰ ਦੇ ਵਿੱਚ ਏਦਾਂ ਹੀ ਫਸ ਜਾਂਦੇ ਨੇ ਮੁੰਡੇ ਕੁੜੀਆਂ ਸਭ। ਕੋਈ ਲੋੜ ਹੀ ਨਹੀਂ ਰਾਜੇ, ਕਿਸੇ ਨਾਲ ਗੱਲ ਨਾ ਕਰੋ, ਕਿਸੇ ਨਾਲ ਵੀ ਨਾ ਕਰੋ। ਹੂੰ, ਕੋਈ ਜ਼ਰੂਰਤ ਨਹੀਂ ਹੈਗੀ। ਸਾਡੇ ਤਾਂ ਮੇਰੇ ਅ ਭਤੀਜੇ ਨੇ ਤੁਹਾਡੀ ਏਜ ਦੇ, ਹੁਣ ਤਾਂ ਬਾਹਰ ਚਲੇ ਗਏ ਉਹ ਦੋਨੋਂ। ਤੇ ਭਾਣਜਾ ਮੇਰਾ ਉਹ ਵੀ ਤੁਹਾਡੀ ਏਜ ਦਾ, ਬੱਚਿਆਂ ਨੂੰ ਇਹੀ ਸਮਝਾਈ ਦਾ ਵੀ ਏਦਾਂ ਕਿਸੇ ਦੇ ਨਾਲ ਤੁਸੀਂ ਨਾ ਕੋਈ ਗੱਲ ਨਹੀਂ ਕਰਨੀ ਹੈਗੀ। ਹਰੇਕ ਕੋਲੇ ਹੈ ਨਾ ਕਹਾਣੀ ਹੁੰਦੀ ਹੈ ਏਦਾਂ, ਸਾਰਿਆਂ ਦੇ ਨਾਲ ਏਦਾਂ ਦੇ ਇੰਸੀਡੈਂਟ ਹੁੰਦੇ ਨੇ, ਸਹੀ ਗੱਲ ਹੈ ਇਹ ਤਾਂ। ਤੇ ਬੱਚੇ ਏਦਾਂ ਦੱਸ ਵੀ ਨਹੀਂ ਸਕਦੇ ਆਪਣੇ ਪੇਰੈਂਟਸ ਦੇ ਨਾਲ ਗੱਲ ਨਹੀਂ ਕਰਦੇ, ਕੋਈ ਗੱਲ ਸ਼ੇਅਰ ਨਹੀਂ ਕਰਦੇ, ਹਨਾ। ਇਹ ਵੀ ਬਹੁਤ ਵੱਡੀ ਪ੍ਰੋਬਲਮ ਹੈਗੀ ਆ। ਹੂੰ। ਹਾਂ, ਬਿਲਕੁਲ ਉਹੀ ਤਾਂ ਹੈ ਨਾ ਗੱਲ। ਹਾਂ। ਬਿਲਕੁਲ, ਇਹ ਤਾਂ ਹੈਗਾ ਹੀ ਆ। ਮੈਂ ਵੀ ਈਵਨ ਕਿ ਮੈਂ ਤਾਂ ਖੁਦ ਡਰਦੀ ਸੀਗੀ ਆਪਣੇ ਪੇਰੈਂਟਸ ਦੇ ਨਾਲ ਕਦੀ ਏਦਾਂ ਕੋਈ ਗੱਲ ਵੀ ਨਹੀਂ ਸੀ ਕੀਤੀ ਕਦੀ, ਮਤਲਬ ਕਿ ਬਹੁਤ ਡਰ ਲੱਗਦਾ ਸੀਗਾ। ਤੇ ਡਰ ਡਰ ਕੇ ਵੀ ਰਹਿਣਾ, ਕਾਲਜ ਵੀ ਜਾਣਾ, ਮਤਲਬ ਇੰਨਾ ਪੜ੍ਹੀ ਵੀ ਵੀ ਆ ਮੈਂ, ਡਬਲ ਐਮ ਏ ਬੀਐਡ ਵੀ ਕੀਤੀ ਆ। ਤੇ ਗੱਲਾਂ ਵੀ ਕਰੀ ਦੀਆਂ ਸੀਗੀਆਂ, ਪਰ ਏਦਾਂ ਨਹੀਂ ਸੀਗਾ। ਡਰ ਵੀ ਬਹੁਤ ਰਹਿੰਦਾ ਸੀਗਾ ਅੰਦਰ। ਹੂੰ।
ਹੁਣ ਤਾਂ ਐਂ ਆ ਪਤਾ ਹਰੇਕ ਕੋਲੇ ਫੋਨ ਹੈਗੇ ਨੇ। ਤੇ ਕੁੜੀਆਂ ਕੋਲੇ ਵੀ ਫੋਨ ਨੇ। ਜਿਵੇਂ ਜੀਅ ਕਰਦਾ, ਜਿੱਥੇ ਜੀਅ ਕਰਦਾ, ਉੱਥੇ ਹੀ ਗੱਲਬਾਤ ਕਰਦੇ। ਫਿਰ ਆਪਣੇ ਹੀ ਲੋਕ ਲਾ ਲੈਂਦੀਆਂ ਨੇ, ਆਪਣੇ ਹੀ ਹਨਾ ਪਾਸਵਰਡ ਲਗਾ ਲੈਣੇ ਨੇ। ਕਿਸੇ ਨੂੰ ਫੋਨ ਟੱਚ ਨਹੀਂ ਕਰਨ ਦੇਣਾ ਬਸ। ਹਾਂ। ਹੁਣ ਫੋਨ ਆ ਜਿਹੜਾ ਨਵੀਂ ਟੈਕਨੋਲੋਜੀ ਆ ਗਈ ਆ, ਇਹਨੇ ਸਾਰੀ ਸ਼ਰਮ ਖਤਮ ਹੀ ਕਰ ਦਿੱਤੀ। ਹੁਣ ਤਾਂ ਪਰਦੇ ਨਾਂ ਦੀ ਕੋਈ ਚੀਜ਼ ਰਹੀ ਹੀ ਨਹੀਂ ਹੈਗੀ। ਬਿਲਕੁਲ ਹੀ ਨਹੀਂ ਰਹੀ। ਸਾਡੇ ਪੇਰੈਂਟਸ ਹੁੰਦੇ ਸੀ, ਪਾਪਾ ਮੇਰੇ ਅ ਮੇਰੇ ਡੈਡੀ ਨੇ ਅੰਦਰ ਹੋਣਾ ਤੇ ਮੈਂ ਬਾਹਰ ਹੋਣਾ, ਮੇਰੇ ਡੈਡੀ ਨੇ ਬਾਹਰ ਹੋਣਾ, ਮੈਂ ਅੰਦਰ ਹੋਣਾ। ਮੈਨੂੰ ਇੰਨਾ ਡਰ ਲੱਗਦਾ ਸੀ ਨਾ, ਬਹੁਤ ਡਰ ਲੱਗਦਾ ਸੀ। ਫਿਰ ਮੇਰੇ ਮੰਮਾ ਦੀ ਡੈਥ ਹੋ ਗਈ, ਉਦੋਂ ਬਾਅਦ ਚ ਨਾ ਮੇਰੇ ਡੈਡੀ ਰੋਂਦੇ ਰਹਿੰਦੇ ਸੀ ਇਕੱਲੇ ਹਨਾ, ਬੈਠ ਕੇ ਰੋਈ ਜਾਣਾ। ਤਦ ਮੈਂ ਆਪਣੇ ਪਾਪਾ ਦੇ ਕੋਲ ਬੈਠਣ ਲੱਗੀ ਸੀਗੀ। ਮੈਂ ਤਾਂ ਬਹੁਤ ਡਰਦੀ ਸੀਗੀ। ਤੇ ਉਦੋਂ ਫਿਰ ਪੰਜ ਛੇ ਕੁ ਮਹੀਨੇ ਬਾਅਦ ਫਿਰ ਮੇਰੀ ਮੈਰਿਜ ਹੋ ਗਈ। ਫਿਰ ਮੇਰੇ ਡੈਡੀ ਬਹੁਤ ਰੋਂਦੇ ਸੀਗੇ, ਬਹੁਤ ਜ਼ਿਆਦਾ, ਮੇਰੇ ਵਿਆਹ ਨੂੰ ਬਹੁਤ ਰੋਂਦੇ ਸੀਗੇ। ਮੈਂ ਦੇਖ ਨਹੀਂ ਸੀ ਹੁੰਦੇ ਜਾਣੀ। ਤੇ ਹੋਣਾ ਚਾਹੀਦਾ ਨਾ ਕੁੜੀ ਮੁੰਡੇ ਦੇ ਵਿੱਚ ਸ਼ਰਮ ਹੋਣੀ ਚਾਹੀਦੀ ਹੈ, ਚਾਹੇ ਤੁਸੀਂ ਲੜਕੇ ਹੋ ਚਾਹੇ ਲੜਕੀ ਹੋ। ਪੇਰੈਂਟਸ ਦਾ ਡਰ ਹੋਣਾ ਬਹੁਤ ਜ਼ਰੂਰੀ ਆ। ਹਾਂ, ਬ੍ਰਦਰ ਹੈਗੇ ਆ ਦੋ, ਇੱਕ ਮੇਰੇ ਤੋਂ ਛੋਟਾ, ਇੱਕ ਮੇਰੇ ਤੋਂ ਵੱਡਾ ਆ। ਤੇ ਵੱਡੇ ਦੀ ਮੈਰਿਜ ਬਹੁਤ ਜਲਦੀ ਹੋ ਗਈ ਸੀ, ਇੱਕੀ ਕੁ ਸਾਲ ਦੇ ਦੀ ਹੋ ਗਈ ਸੀਗੀ, ਤੇ ਮੇਰੇ ਤੋਂ ਮਤਲਬ ਕਿ ਅਹ ਡੇਢ ਕੁ ਸਾਲ ਹੀ ਵੱਡੇ ਨੇ ਉਹ। ਤੇ ਮੇਰੀ ਮਤਲਬ ਉਹ ਤੋਂ ਕਾਫ਼ੀ ਦੇਰ ਬਾਅਦ ਮੈਰਿਜ ਹੋਈ ਸੀਗੀ, ਤਕਰੀਬਨ ਸੱਤ ਅੱਠ ਸਾਲ ਬਾਅਦ। ਦੋਨੋਂ ਭਰਾ ਵੀ ਵਿਆਹੇ ਨੇ, ਤੇ ਮੈਂ ਆ, ਮੇਰੀ ਸਿਸਟਰ ਆ ਇੱਕ ਛੋਟੀ। ਹੂੰ, ਛੋਟੀ ਸਿਸਟਰ ਦੀ ਵੀ ਮੈਰਿਜ ਮੇਰੇ ਤੋਂ ਪਹਿਲਾਂ ਹੀ ਹੋ ਗਈ ਸੀਗੀ। ਮੈਂ ਥੋੜਾ ਡਰਦੀ ਰਹਿੰਦੀ ਸੀਗੀ ਕਿ ਦੂਜੇ ਘਰੇ ਜਾਣਾ ਨਾ ਬੜਾ ਔਖਾ ਲੱਗਦਾ ਆ, ਤੇ ਮੈਂ ਆਪਣੇ ਪਾਪਾ ਨੂੰ ਕਹਿ ਤਾ, ਮੈਂ ਕਿਹਾ ਇਹਦਾ ਵਿਆਹ ਕਰ ਦੋ ਪਹਿਲੇ, ਕਿ ਮੈਂ ਨੀ ਹਜੇ ਕਰਵਾਉਣਾ। ਫੇਰ ਉਹਦੇ ਅਹ ਅਚਾਨਕ ਹੀ ਬਸ ਪਹਿਲੇ ਉਹਦਾ ਹੋ ਗਿਆ, ਉਦੋਂ ਬਾਅਦ ਚ ਹੋਇਆ ਮੇਰਾ ਦੋ ਸਾਲ ਬਾਅਦ ਚ।
ਓਕੇ ਜੀ, ਓਕੇ, ਠੀਕ ਹੈ। Thank you Anku, thank you so much, take care, bye bye. ਹਾਂਜੀ। ਮਾਇਲ ਅੱਜ ਕਿੱਥੇ ਹੋ? ਗੁਰਚਰਨ ਜੀ, ਆ ਜਾਓ ਤੁਸੀਂ ਵੀ। ਮੇਰਾ ਦੂਸਰਾ ਫੋਨ ਕਿੱਥੇ ਆ?